ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਾਂ ਵੀ ਬਹੁਤ ਵਧੀਆ, ਬਸ ਠੰਡ ਤੋਂ ਬਚੇ ਹੋਏ ਹਾਂ। ਸੋ ਚਲੋ ਜੀ, ਸ਼ੁਰੂਆਤ ਕਰੀਏ ਫਿਰ ਅੱਜ ਦੇ ਦਿਨ ਦੀ। ਕਾਫੀ ਦਿਨਾਂ ਬਾਅਦ ਅੱਜ ਮੈਂ ਫੇਰ ਬਲੌਗ ਬਣਾਉਣ ਲੱਗੀ ਹਾਂ, ਕਿਉਂਕਿ ਵਿੱਚ ਦੀ ਠੰਡ ਕਰਕੇ ਕਾਫੀ ਦਿਨ ਸਕਿਪ ਹੋ ਜਾਂਦੇ, ਕਿਉਂਕਿ ਠੰਡ ਦੀ ਵਜ੍ਹਾ ਨਾਲ ਕੋਈ ਕੰਮਕਾਰ ਤਾਂ ਕਰ ਨਹੀਂ ਹੁੰਦਾ ਹੈਗਾ। ਪਰ ਮੈਂ ਫ੍ਰੀ ਵੀ ਨਹੀਂ ਹੁੰਦੀ ਹੈਗੀ, ਜਾਣਾ ਆਉਣਾ ਕਾਫੀ ਰਹਿੰਦਾ ਹੀ ਆ। ਸੋ ਅੱਜ ਵੀ ਮਤਲਬ ਧੁੰਦ ਬਹੁਤ ਜ਼ਿਆਦਾ ਪਈ ਹੋਈ ਹੈ ਬਾਹਰ, ਪਰ ਆਪਾਂ ਨੂੰ ਮਾਰਕੀਟ ਦੇ ਕੁਝ ਕੰਮ ਨੇ ਤੇ ਉਹ ਕਰਕੇ ਆਉਣੇ ਨੇ, ਕਿਉਂਕਿ ਲੋਹੜੀ ਦੇ ਫੰਕਸ਼ਨ ਸਟਾਰਟ ਹੋਣ ਵਾਲੇ ਨੇ। ਸੋ ਮੈਂ ਕਿਹਾ ਚਲੋ ਫਿਰ ਸਟਾਰਟ ਕਰ ਲਈਏ ਆਪਾਂ ਦੁਬਾਰਾ ਬਲੌਗਿੰਗ ਵੀ, ਤੇ ਤੁਹਾਨੂੰ ਵੀ ਫਿਰ ਸਾਰੇ ਲੋਹੜੀ ਦੇ ਫੰਕਸ਼ਨ ਦਿਖਾਵਾਂਗੇ ਕਿੱਦਾਂ ਕਿੱਦਾਂ, ਕਿਉਂਕਿ ਆ ਰਹੀ ਆ ਛੋਟੇ ਜਸਕਰਨ ਦੀ ਲੋਹੜੀ। ਸੋ ਜਸਕਰਨ ਦੀ ਲੋਹੜੀ ਆ ਤੇ ਕਾਫੀ ਸਾਰੇ ਫੰਕਸ਼ਨ ਨੇ। ਸੋ ਉਹਦੇ ਰਿਗਾਰਡਿੰਗ ਸਾਡੇ ਕੋਲ ਦਿਨ ਬਹੁਤ ਘੱਟ ਰਹਿ ਗਏ ਤੇ ਅਸੀਂ ਆਪਣੇ ਸੂਟ ਵਗੈਰਾ ਦੀ ਸਾਰਿਆਂ ਦੀ ਤਿਆਰੀ ਕਰਨੀ ਹੈ। ਸੋ ਉਹਦੇ ਕਰਕੇ ਅਸੀਂ ਅੱਜ ਚੱਲੇ ਆ ਮਾਰਕੀਟ, ਲਾਈਨਿੰਗ ਵਗੈਰਾ ਆਪਣੀ ਡਾਈ ਕਰਵਾਉਣ ਦੇ ਲਈ, ਟਾਫਟਾ ਵਗੈਰਾ ਜੋ ਲੱਗਣਾ ਆ। ਸੋ ਧੁੰਦ ਦੇ ਵਿੱਚ ਨਿਕਲਣ ਨੂੰ ਦਿਲ ਤਾਂ ਕਰਦਾ ਨਹੀਂ, ਪਰ ਕੰਮ ਬਹੁਤ ਜ਼ਿਆਦਾ ਪੈਂਡਿੰਗ ਪਏ ਨੇ, ਇਸ ਕਰਕੇ ਜਾਣਾ ਪੈਣਾ। ਸੋ ਮੈਂ ਰੈਡੀ ਆ ਜੀ, ਹੁਣ ਆਪਾਂ ਚੱਲਦੇ ਆ ਸ਼ਰਨ ਵੱਲ ਤੇ ਉੱਥੋਂ ਲੈ ਕੇ ਨਾਲ ਸ਼ਰਨ ਨੂੰ, ਫਿਰ ਆਪਾਂ ਚੱਲਦੇ ਆ ਲਾਈਨਿੰਗ ਆਪਣੀ ਸਾਰੀ ਡਾਈ ਕਰਵਾਉਣ ਦੇਣ ਲਈ। ਲਓ ਵੀ, ਪੈਕ ਸ਼ੈਕ ਹੋ ਕੇ ਟਾਈਮ 12:30 ਦਾ ਹੋ ਗਿਆ, ਕਦੋਂ ਦੀ ਮੈਂ ਇੱਧਰ ਆਈ ਹੋਈ ਆ। ਤੇ ਹੁਣ ਅਸੀਂ ਚੱਲੇ ਆ ਸ਼ਹਿਰ ਨੂੰ ਕੰਮ ਕਰਨ ਦੇ ਲਈ, ਇੰਨੇ ਸਾਰੇ ਕੱਪੜੇ ਡਾਈ ਕਰਾਉਣ ਦੇ ਲਈ ਦੇਣੇ ਆ। ਚਲੋ ਫਿਰ ਚੱਲੀਏ ਟਾਈਮ ਨਾਲ।
ਮੁੰਡੇ ਦੀ ਮਾਂ ਦਾ ਹੀ ਫੋਨ ਸੀਗਾ।
ਲਓ ਵੀ, ਪਹੁੰਚ ਗਏ ਅਸੀਂ। ਮੁੰਡੇ ਦੀ ਮਾਂ ਪਿੱਛੇ ਬਰਾਗੀ ਪਈ ਆ ਸਾਨੂੰ। ਆਪਾਂ ਪਹੁੰਚ ਗਏ ਕੱਪੜੇ ਲੈਣ ਜਸਕਰਨ ਦੇ। ਹੁਣ ਦੇਖਦੇ ਆ ਹਾਂ, ਕਿਹੜੇ ਕਿਹੜੇ ਪਸੰਦ ਆਉਂਦੇ ਆ।
ਫੇਮਸ।
ਅਸੀਂ ਆਏ ਆ ਕੁਆਲਿਟੀ ਚੌਂਕ।
ਸੰਧੂ ਕਲੈਕਸ਼ਨ।
ਸੰਧੂ ਕਲੈਕਸ਼ਨ।
ਕੁਆਲਿਟੀ ਚੌਂਕ।
ਬਹੁਤ ਸੋਹਣੇ ਸੋਹਣੇ ਕੱਪੜੇ ਨੇ। ਫਿਲਹਾਲ ਅਸੀਂ ਇਹ ਸਾਈਡ ਤੇ ਕਢਵਾਏ ਨੇ, ਹੁਣ ਦੇਖਦੇ ਹਾਂ ਇਹਨਾਂ ਚੋਂ ਕਿਹੜੇ ਪਸੰਦ ਆਉਣਗੇ ਸਾਨੂੰ। ਬਾਕੀ ਹੋਰ ਆਪਾਂ ਕਲੈਕਸ਼ਨ ਦੇਖਦੇ ਹਾਂ ਵੀਰੇ ਕੋਲ।
ਠੀਕ ਹੈ।
ਲਓ ਵੀ, ਭਰ ਲਏ ਅਸੀਂ ਦੋ ਬੈਗ। ਚੱਲ ਹੁਣ ਚੱਲੀਏ। ਉਹ ਖੜੀ ਆ ਸਾਡੀ ਗੱਡੀ। ਇੱਥੋਂ ਲਏ ਆ ਭਾਈ ਅਸੀਂ ਕੱਪੜੇ, Sandhu Kids Wear and Collection. ਲਓ ਜੀ, ਆਪਾਂ ਆ ਗਏ ਵਾਪਸ ਘਰ ਤੇ ਘਰ ਆ ਕੇ ਆਪਾਂ ਲੱਗੇ ਹਾਂ ਹੁਣ ਸਿਲਾਈ ਦਾ ਕੰਮ ਕਰਨ। ਇਹ ਵੀ ਆਪਾਂ ਕਰ ਲਈਦਾ, ਸਿਰਫ ਸਿੱਧੀ ਸਿਲਾਈ, ਹੋਰ ਕੋਈ ਨਹੀਂ, ਕਿਉਂਕਿ ਮੇਰੇ ਨਾ ਦੁਪੱਟੇ ਨੂੰ ਲੈਸਾਂ ਲਗਾਉਣ ਵਾਲੀਆਂ ਸੀ। ਇੱਕ ਦੁਪੱਟਾ ਮੈਂ ਕੱਲ ਕੰਪਲੀਟ ਕਰਤਾ, ਇੱਕ ਅੱਜ ਕਰ ਦੇਣਾ, ਇੱਕ ਕੱਲ ਨੂੰ ਕਰਾਂਗੇ। ਤਿੰਨ ਦੁਪੱਟੇ ਸੀਗੇ ਮੇਰੇ, ਕਿਉਂਕਿ ਹੁਣ ਟਾਈਮ ਇੰਨਾ ਹੋ ਗਿਆ ਕਿ ਇੱਕ ਦੁਪੱਟਾ ਹੀ ਹੋਊਗਾ। ਸੋ ਚਲੋ ਜੀ, ਕਰਦੇ ਆਂ ਤੇ ਲੈਸ ਲਗਾਈਏ। ਵੈਸੇ ਤਾਂ ਸ਼ਰਨ ਨੇ ਵੀ ਲਗਾ ਦੇਣੀ ਸੀਗੀ ਲੈਸ, ਪਰ ਹੁਣ ਉਹ ਸਾਡੇ ਮਤਲਬ ਜਿਹੜੇ ਫੰਕਸ਼ਨ ਤੇ, ਲੋਹੜੀ ਦੇ ਫੰਕਸ਼ਨ ਤੇ ਸੂਟ ਵਗੈਰਾ ਪਾਉਣੇ ਆ, ਉਹ ਰੈਡੀ ਕਰਨ ਲੱਗੀ ਹੋਈ ਹੈ। ਮੈਂ ਕਿਹਾ ਚਲੋ ਥੋੜੀ ਜਿਹੀ ਹੈਲਪ ਹੋ ਜੂ ਉਹਦੀ ਕਿ ਦੁਪੱਟਿਆਂ ਨੂੰ ਲੈਸਾਂ ਮੈਂ ਆਪੇ ਲਗਾ ਲੈਂਦੀ ਆ ਤੇ ਉਹ ਫਟਾਫਟ ਸੂਟ ਰੈਡੀ ਕਰੇ ਸਾਰੇ, ਜੋ ਵੀ ਅਸੀਂ ਸੂਟ ਪਾਉਣੇ ਆ ਫੰਕਸ਼ਨ ਤੇ।
ਆਪਾਂ ਲੈਸਾਂ ਲਗਾ ਲੈਂਦੇ ਹਾਂ ਜਦ ਤੱਕ, ਕਿਉਂਕਿ ਇਹ ਦੁਪੱਟੇ ਨਾਰਮਲੀ ਨੇ। ਜਿਹੜਾ ਮੇਰਾ ਮਹਿੰਗਾ ਦੁਪੱਟਾ ਸੀ ਇੱਕ, ਉਹਨੂੰ ਅਸੀਂ ਕਾਫੀ ਮਤਲਬ ਵਰਕ ਉਹਦੇ ਤੇ ਕਰਨਾ ਹੈ ਲੈਸਾਂ ਦਾ, ਤੇ ਉਹ ਸ਼ਰਨ ਹੀ ਕਰੂਗੀ। ਜਿਹੜੇ ਨਾਰਮਲ ਘਰ ਪਾਉਣ ਵਾਲੇ ਸੂਟ ਸੀਗੇ, ਇਹਨਾਂ ਦੁਪੱਟਿਆਂ ਨੂੰ ਮੈਂ ਆਪੇ ਲਗਾ ਲੈਣੀ ਆ। ਚਲੋ ਫਿਰ ਟਾਈਮ ਨਾ ਖਰਾਬ ਕਰੀਏ, ਹੁਣ ਲਗਾਈਏ ਲੈਸਾਂ। ਲਓ ਜੀ, ਟਾਈਮ ਹੋ ਗਿਆ ਰਾਤ ਦੇ 8:45 ਵੱਜ ਚੁੱਕੇ ਨੇ ਤੇ ਮੈਂ ਬੱਚਿਆਂ ਨੂੰ ਕਿਹਾ ਕਿ ਸੌਂ ਜਾਓ, ਕਿਉਂਕਿ ਮਾਰਨਿੰਗ ਇਹਨਾਂ ਨੇ ਜਾਣਾ ਸਕੂਲ। ਵੈਸੇ ਤਾਂ ਸੈਕਿੰਡ ਸੈਟਰਡੇ ਆ, ਛੁੱਟੀ ਹੋਣੀ ਚਾਹੀਦੀ ਸੀ, ਬਟ ਹਜੇ ਤੱਕ ਮੇਰੇ ਕੋਲ ਸਟਿਲ ਕੋਈ ਮੈਸੇਜ ਨਹੀਂ ਆਇਆ ਹੈਗਾ ਵੀ ਛੁੱਟੀ ਹੈਗੀ ਜਾਂ ਨਾ ਹੈਗੀ। जोवन, कैसा लग रहा है? कल को आपको स्कूल जाना है, आपको कैसा बैड फील हो रहा है? ਮੈਨੂੰ ਵੀ ਥੋੜਾ ਥੋੜਾ ਬੈਡ ਫੀਲ ਹੋ ਰਿਹਾ ਕਿ ਕੱਲ ਤੋਂ ਜਲਦੀ ਉੱਠਣਾ ਪਿਆ ਕਰਨਾ। ਸੋ ਫਟਾਫਟ ਹੁਣ ਅਲਾਰਮ ਲਾ ਕੇ ਸੌਂ ਜਾਈਏ। ਤੇ
ਸਰਕਾਰ ਨੇ ਗਲਤ ਕਰਤਾ।
ਓਕੇ, ਤੇ ਅੱਜ ਦਿਨ ਦੇ ਵਿੱਚ ਆਪਾਂ ਜੋ ਕੀਤਾ ਸਾਰਾ ਤੁਹਾਨੂੰ ਦਿਖਾਈ ਗਏ, ਥੋੜਾ ਥੋੜਾ ਜੋ ਵੀ ਕੀਤਾ। ਤੇ ਮੈਨੂੰ ਲੱਗਦਾ ਹੁਣ ਦੋ ਦੋ ਦਿਨਾਂ ਦਾ ਇਕੱਠਾ ਪਿਆ ਕਰੂਗਾ ਬਲੌਗ, ਕਿਉਂਕਿ ਇਦਾਂ ਦਾ ਸ਼ਾਰਟ ਬਹੁਤ ਬਣਨਾ ਆ। ਤੇ ਫਿਰ ਵੀ ਮੈਂ ਦਿਨ ਦੇ ਵਿੱਚ ਥੋੜਾ ਥੋੜਾ ਕੀ ਕੀ ਕਰਦੀ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿਣਾ ਆ। ਸੋ ਚਲੋ ਜੀ, ਮਿਲਦੇ ਆ ਫਿਰ ਕੱਲ। ਤੇ ਕੱਲ ਦੀ ਸਵੇਰ ਮਤਲਬ ਸ਼ਾਇਦ ਇਹੀ ਬਲੌਗ ਦੇ ਵਿੱਚ ਪਊਗਾ ਤੇ ਉਹ ਵੀ। ਤੇ ਮਿਲਦੇ ਆ ਫਿਰ ਕੱਲ ਦੀ ਸਵੇਰ। ਸੋ ਸਾਰਿਆਂ ਨੂੰ good night.
The next morning.
ਹਾਂਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ ਦਿਨ ਦੀ। ਤੇ ਠੰਡ ਬਹੁਤ ਹੈ, ਧੁੰਦ ਨਹੀਂ ਹੈਗੀ ਵੈਸੇ ਅੱਜ, ਹਵਾ ਬਹੁਤ ਠੰਡੀ ਠੰਡੀ ਚੱਲਦੀ ਹੈ। ਤੇ ਅੱਜ ਫੇਰ ਆਪਾਂ ਸ਼ਹਿਰ ਜਾਣਾ, ਕਿਉਂਕਿ ਕੱਲ ਆਪਾਂ ਜੋ ਲਾਈਨਿੰਗ ਵਗੈਰਾ ਦਿੱਤੀਆਂ ਸੀਗੀਆਂ ਡਾਈ ਹੋਣ ਦੇ ਲਈ, ਅੱਜ ਉਹ ਫੜਨੀਆਂ ਨੇ। ਤੇ ਥੋੜੇ ਜੇ ਕੱਪੜੇ ਲੈ ਕੇ ਆਉਣੇ ਆ ਸ਼ਰਨ ਨੇ, ਤੇ ਉਹ ਲੈ ਕੇ ਆਉਣੇ ਆ। ਸੋ ਚਲੋ ਜੀ, ਸ਼ਰਨ ਦਾ ਮੈਸੇਜ ਆ ਗਿਆ, ਆਪਾਂ ਲੇਟ ਨਾ ਹੋਈਏ ਜ਼ਿਆਦਾ, ਚੱਲੀਏ, ਕਿਉਂਕਿ 11:15 ਦਾ ਟਾਈਮ ਹੋ ਗਿਆ। ਤੇ ਫਿਰ ਟਾਈਮ ਨਾਲ ਜਾ ਕੇ ਟਾਈਮ ਲਾਈਏ, ਕਿਉਂਕਿ ਬੱਚੇ ਅੱਜ ਗਏ ਨੇ ਸਕੂਲ ਤੇ ਫਿਰ ਟਾਈਮ ਨਾਲ ਉਹਨਾਂ ਨੇ ਵੀ ਆ ਜਾਣਾ ਹੈ। ਅੱਜ ਸੈਟਰਡੇ ਆ, ਕਿਉਂਕਿ ਜਲਦੀ ਛੁੱਟੀ ਹੋ ਜਾਣੀ ਹੈ। ਸੋ ਫਿਲਹਾਲ ਤਾਂ ਆਪਾਂ ਚੱਲੀਏ ਘਰੋਂ ਸਾਰਾ ਸਮਾਨ ਚੱਕ ਕੇ ਆਪਣਾ। ਲਓ ਵੀ, ਪਹੁੰਚ ਗਏ ਆਪਾਂ ਕੱਪੜੇ ਲੈਣ।
ਮੈਂ ਲਿਫਾਫਾ ਰੱਖ ਲੈ ਇੱਥੇ ਪਾਸੇ ਕੱਢ ਲਿਫਾਫਾ।
ਉਹ ਥੋੜੇ ਜਿਹੇ ਲੈ ਲਏ ਅਸੀਂ ਤੇ ਹੁਣ ਅਸੀਂ ਸਵੈਟ ਸ਼ਰਟ ਦੇਖਣ ਦੇ ਲਈ ਚੱਲੇ ਆ ਉੱਪਰ। ਚਲੋ ਜੀ, ਬਾਕੀ ਦੇ ਹੇਠਾਂ ਆ ਕੇ ਫੇਰ ਹੋਰ ਦੇਖ।
ਫਰਕ ਪੈ ਜਾਵੇ ਕੋਈ ਗੱਲ ਵੱਖਰੀ ਆ।
ਲਓ ਵੀ ਦੇਖੋ ਨਵੇਂ ਨਵੇਂ ਡਿਜ਼ਾਈਨ,
ਨਾਲ ਆ ਕੇ ਵੀ ਉਹਨੇ ਪਸੰਦ ਤਾਂ ਮੇਰੇ ਤੋਂ ਹੀ ਕਰਾਉਣਾ ਹੁੰਦਾ।
ਕਲਰ ਵੀ ਸਾਰੇ ਸੋਹਣੇ ਆ।
ਆ ਤਾਂ ਫਿਰ ਕਹਿੰਦੀ ਬਾਲੀਆਂ ਖੁੱਲੀਆਂ ਖੁੱਲੀਆਂ ਦਿਖਾਉਣ ਲੱਗਿਆ, ਮਾੜਾ ਹੋ ਗਿਆ ਉਹ ਅੱਗੇ ਨਾਲੋਂ, ਮਾੜਾ ਹੋ ਗਿਆ ਉਹ।
ਡਬਲ ਐਕਸਲ ਹੀ ਆ।
ਡਬਲ ਐਕਸਲ।
ਪੀ ਗਈ ਮੈਂ ਖੂਨ ਸਾਰਾ ਉਹਦਾ,
ਐਕਸਲ ਹੀ ਦੇ ਦੋ ਤੁਸੀਂ।
ਛੱਡਿਆ ਨਹੀਂ ਮੈਂ ਉਹਦੇ ਚ ਕੁਝ ਵੀ।
ਵੈਸੇ ਸਰ ਲੈਂਥ ਵਾਈਜ਼ ਡਬਲ ਐਕਸਲ ਹੀ ਆਊਗੀ, ਜੇ ਐਕਸਲ ਕਹੋਗੇ।
ਹਾਂ, ਲੈਂਥ ਉਹਦੇ ਕਾਫੀ ਚਾਹੀਦੀ ਆ, ਫਿਰ ਉਹ ਖੁੱਲੀ ਨਹੀਂ ਹੋਊਗੀ ਉਹਦੇ।
ਹਾਂ, ਫਿਰ ਲੈਂਥ ਵਾਈਜ਼ ਤਾਂ ਡਬਲ ਐਕਸਲ, ਲੈਂਥ ਵਾਈਜ਼ ਡਬਲ ਐਕਸਲ ਹੀ ਆਊਗਾ।
ਹਾਂ, ਫਿਰ ਉਹੀ ਪੰਗਾ ਪੈ ਜਾਂਦਾ ਨਾ।
ਹੂੰ, ਕਿਹੜੀ ਸੋਹਣੀ ਲੱਗੀ ਆ ਵੱਧ?
ਬਲੈਕ ਇਹ।
ਇਹਦੇ 'ਚ ਵੀ ਕਲਰ ਹੈਗੇ ਆ।
ਇਹਦੇ ਚ ਵੀ ਹੋਰ ਕਲਰ ਕਲਰ ਦੱਸ ਦਿਓ, ਅਸੀਂ ਏਦਾਂ ਹੀ ਦੇਖ ਕੇ ਦੱਸ ਦਿੰਦੇ ਹਾਂ ਵੀ ਉਹ ਕਲਰ ਕੱਢ ਦਿਓ, ਸਾਰੀਆਂ ਕਾਹਨੂੰ ਖੁਲਾਉਣੀਆਂ।
ਹਾਂ, ਇਹ ਚ ਦਿਖਾ ਦਿਓ ਕਲਰ।
ਇਹਦੇ ਇੱਕ ਰਾਇਲ ਬਲੂ ਆ,
ਨਾ, ਉਹ ਤਾਂ ਮੈਨੂੰ ਜਮਾ ਹੀ ਨਹੀਂ ਪਸੰਦ।
ਉਹ ਤਾਂ ਫਿਰ ਇਹੋ ਜਿਹੀ ਹੋ ਗਿਆ।
ਬਲੈਕ,
ਬਲੈਕ ਵੀ ਸੋਹਣਾ ਹੁੰਦਾ ਹਨਾ।
ਆ ਬਲੈਕ ਨਹੀਂ ਹੈਗਾ,
ਨਹੀਂ, ਇਹ ਗ੍ਰੇ ਆ।
ਇਹ ਗ੍ਰੇ ਆ, ਆਲੋ ਬਲੈਕ ਆ।
ਆ ਬਲੈਕ ਆ।
ਹਿੱਲ ਗਈ, ਹਿੱਲ ਗਈ।
ਹਾਏ,
ਹਾਏ ਹਾਏ, ਇਹ ਆਪਾਂ ਹੀ ਬੋਲਦੀਆਂ ਆ ਜਾਂਦੀਆਂ ਬਲੌਗ ਚ, ਲੱਲਾ ਭੱਬਾ ਜਿਹਾ ਸਾਰਾ ਕੁਝ।
ਸ਼ਰਟ ਆਈ ਆ।
ਹਾਂ, ਹਾਏ ਹਾਏ, ਇਹ ਤਾਂ ਅੱਖਾਂ ਚੜ ਗਿਆ।
ਇੱਕ ਆਹ ਦੇਖੋ, ਆਹ ਵੀ ਪੀਸ ਸੋਹਣਾ ਵਾ।
ਇਹ ਫੇਰ ਉਹੀ ਕਲਰ ਆ ਗਏ।
ਕਾਲਰ ਵਾਲਾ ਪੀਸ ਬਣਿਆ, ਵਧੀਆ ਬਣਿਆ।
ਹਾਂ, ਇਹਦੇ ਚ ਮੈਨੂੰ ਆਹ ਸੋਹਣਾ ਲੱਗਿਆ ਸੀ। ਇੱਥੇ ਕਿਹੜਾ ਪਿਆ ਸੀ ਇੱਕ?
ਆ ਗ੍ਰੇ ਕਲਰ।
ਆਹ ਸੀਗਾ।
ਆ ਵੀ ਸੋਹਣਾ, ਹਾਂ।
ਇਹ ਚ ਮੈਨੂੰ ਆਹ ਜਚਿਆ ਸੀਗਾ। ਇਹਦਾ ਕੀ ਪ੍ਰਾਈਸ ਹੈ?
ਫਿਰ ਇਹ ਤਾਂ ਠੀਕ ਹੋਊ ਵੀ ਜਿਹਦੇ।
850।
ਹਾਂ, ਸਾਈਜ਼ ਤਾਂ ਠੀਕ ਹੋਊਗਾ। ਵੀ ਕਿਹੜੀ ਲਈਏ, ਰਾਉਂਡ ਨੈਕ ਲਈਏ ਕਿ ਆਹ ਲਈਏ?
ਸਹੀ ਆਣਾ ਵੀਰੇ।
ਲੈ ਵੀ
ਹਾਂਜੀ।
ਡਬਲ ਐਕਸ ਲੈ ਲਵਾਂ ਉਹਨੂੰ ਵੀ ਹਨਾ, ਇੰਦਰਜੀਤ ਨੂੰ।
ਆ ਵੀ ਦੇਖਿਓ,
ਅੱਛਾ ਅੱਛਾ ਅੱਛਾ,
ਆ ਵੀ ਸੋਹਣੀ ਆ।
ਉਹਦੇ ਨਾਲ ਵੀ ਮਤਲਬ ਲਾਈਟ ਪੈਂਟ ਨਾਲ ਜਚੂਗੀ।
ਠੀਕ ਹੈ ਜੀ, ਠੀਕ।
ਲਾਈਟ ਪੈਂਟ ਕੇ ਸਾਥ।
ਜਿਵੇਂ ਉਹਦੀਆਂ ਬਾਹਾਂ ਡਬਲ ਡੁਬਲ ਆ ਗਈਆਂ ਨਾ, ਇਹ ਸਿੰਗਲ ਆ ਗਿਆ।
ਆਹੀ ਕੱਪੜੇ
ਸਿੰਗਲ ਆ ਗਿਆ, ਸਹੀ ਆ।
ਅੱਛਾ,
ਜੇਬਾਂ ਵੀ ਨੇ ਉਹਦੇ ਵੀ ਹੈਗੀਆਂ? ਨਹੀਂ,
ਉਹਦੇ ਨਹੀਂ ਹੈਗੇ ਜੀ।
ਇਹਦੇ ਨਹੀਂ ਹੈਗੀਆਂ।
ਕਿਹੜੀ ਆ ਤੁਹਾਨੂੰ, ਕਿਹੜੀ ਜੱਚਦੀ ਆ?
ਐਂ ਕਰੋ, ਦੋ ਹੀ ਲੈ ਲੈਂਦੇ ਆ। ਦੇਖ ਲਓ, ਜਿਹੜੀ ਉਹਨੂੰ ਪਸੰਦ ਆਈ ਉਹ ਲੈ ਲਓ, ਜਿਹੜੀ ਉਹਨੂੰ ਪਸੰਦ ਆਈ ਉਹ ਲੈ ਲਓ, ਹਨਾ?
ਚੱਲ ਲੈ ਲਾ, ਲੈ ਲਾ, ਲੈ ਲਾ।
ਆ ਲੈ ਲਈਏ ਬਲੈਕ ਵਾਲੀ।
ਸਾਈਜ਼ ਤਾਂ ਸੇਮ ਹੀ ਨੇ,
ਹਾਂ ਹਾਂ,
ਡਬਲ ਐਕਸਲ।
ਬਸ ਠੀਕ ਆ।
ਤੇ ਸ਼ਰਟ ਵਗੈਰਾ ਮੈਂ ਕਟਿੰਗ ਕਰ ਦੇਣੀ ਆ ਉਹਦੀ ਲੈਂਥ ਦੇ ਅਕੋਰਡਿੰਗ ਤਾਂ ਉਹਦੇ ਲੰਬੀ ਬਹੁਤ ਹੋਣੀ ਆ ਇਹ, ਹੈਨਾ?
ਲਓ ਵੀ ਹੁਣ ਆ ਗਏ ਬਲਰੀਤ ਵੱਲ ਨੂੰ।
ਬਲੈਕ ਤਾਂ ਰੱਖ ਲਾ, ਮੈਂ ਪਹਿਲਾਂ ਲੈ ਲਈ। ਬਲੈਕ ਨੂੰ ਦਿਖਾਓ, ਡਾਰਕ ਬਲੂ ਵੀ ਨਾ ਦਿਖਾਇਓ।
ਇਹ ਕੋਟੀ ਆ ਗਈ।
ਮਤਲਬ ਆ ਬਲੂ ਠੀਕ ਆ, ਇਸ ਤੋਂ ਡਾਰਕ ਬਲੂ ਨਾ ਕਰਿਓ, ਹਨਾ? ਐਦਾਂ ਦੇ ਤਾਂ ਬਹੁਤ ਉਹੀ ਰੰਗ ਮੁੜ ਮੁੜ ਪਾਈ ਜਾਂਦੇ ਨੇ।
ਜਿੰਨਾ ਚ ਹੁੰਦੇ ਹੀ ਥੋੜੇ ਜਿਹੇ ਰੰਗ ਨੇ,
ਇਹ ਮੁੰਡਿਆਂ ਮਾਂਡਿਆਂ ਦੇ ਵੀ ਫੁੱਲ ਬੂਟੇ ਲਾ ਕੇ ਵੈਰਾਈਟੀ ਵਰੂਟੀ ਬਣਾ ਬਣਾ ਲਿਆ ਕਰੋ ਕੁਛ।
ਬ੍ਰਾਂਡ ਕੱਢਦੇ ਨੇ ਉਹ ਫੁੱਲ ਬੂਟੇ ਲਾ ਕੇ।
ਆਹ ਨੀ ਸੋਹਣਾ ਲੱਗਿਆ
ਅਗਲਾ ਕਹਿੰਦਾ ਇਹ ਕੀ ਜਲੂਸ ਕੱਢਿਆ।
ਆ ਫੁੱਲ ਬਣਾਇਆ ਤਾਂ ਹੈ, ਆਹ ਦੇਖੋ।
ਪਿੱਛੇ। ਪੈਂਟ ਨਾਲ ਤਾਂ ਬਲੈਕ ਵੀ ਜਚੂਗੀ, ਪਰ ਬਲੈਕ ਵਿੱਚ ਵੀ ਉਹ ਵੱਧ ਪਾਈ ਫਿਰਦਾ ਕੁਛ, ਇਹਨੂੰ ਹੋਰ ਕੱਢਦਾ ਕੁਛ ਵੀਰਾ।
ਆ ਠੀਕ ਆ, ਸਾਈਜ਼ ਬਰਾਬਰ ਆ ਉਹਦੇ।
ਹਲੋ।
ਐਦਾਂ ਦੀ ਹੈਗੀ ਆ ਕੋ, ਆਹ ਕਲਰ 'ਚ ਹੈਗੀ
ਹੈਗੀ।
ਚੈੱਕ।
ਆ, ਹੈਗਾ ਇਹ ਕਲਰ।
ਮਤਲਬ
ਟੈਡੀ ਤਾਂ ਪਹਿਲਾਂ ਦੇਤੀ ਮੈਨੂੰ।
ਨਹੀਂ, ਟੈਡੀ ਹੋਰ ਹੈ, ਇਹਨਾਂ ਦੀ ਹੋਰ ਆ।
ਉਹ ਟੈਡੀ ਹੋਰ ਹੈ, ਇਹ ਟੈਡੀ ਹੋਰ ਆ।
ਇਹਦੇ ਬਲੂ ਕਲਰ ਵੀ ਹੈ। ਹਲੋ।
ਦੇਖੋ ਜੀ, ਜੀਨ ਨਾਲ ਕਿਹੜਾ ਚੱਲੂ ਜ਼ਿਆਦਾ।
ਡਾਰਕ ਹੀ ਚੱਲੂਗਾ, ਜਿਵੇਂ ਆਪਾਂ ਲਾਈਟ ਚ ਲਈ ਆ ਉਹ।
ਹਲੋ।
ਉਹ ਤਾਂ ਵੱਡੀ ਹੋ ਲੱਗਦੀ।
ਨਹੀਂ, ਇਹ ਤਾਂ ਐਸਾ ਹੀ ਆ।
ਦਿਖਾਇਓ, ਦਿਖਾਇਓ।
ਪੀਸ ਵੀ ਸੋਹਣਾ ਵਾ।
ਸਾਈਜ਼ ਉਹ ਕਰਕੇ ਦੇਖ, ਬਰਾਬਰ ਆ।
ਹਾਂ, ਕਿਹੜੀ ਜਚੀ ਆ ਦੱਸੋ ਹੁਣ।
ਬਿਲਕੁਲ ਸਾਈਜ਼ ਸਹੀ ਹੋਊਗਾ।
ਅੱਛਾ, ਇਹਨਾਂ ਦਾ
ਸਾਰੀਆਂ ਸੋਹਣੀਆਂ ਨੇ ਆਪਦੀ ਆਪਦੀ ਜਗ੍ਹਾ। ਲਓ ਭਾਈ, ਕੱਪੜਿਆਂ ਦੀ ਸ਼ਾਪਿੰਗ ਤੋਂ ਬਾਅਦ
ਨਹੀਂ।
ਆ ਵੀ ਹੈਗੀ।
ਹੁਣ ਅਸੀਂ ਪਰਫਿਊਮ ਖਰੀਦਣ ਲੱਗ ਗਈਆਂ।
ਕਿਆ ਲੱਭੇ ਦਾ ਧੱਕਾ ਦੇਖਣਗੇ।
ਇੰਨੇ ਛਿੜਕ ਲਏ ਆਪਦੇ ਉੱਪਰ, ਹੁਣ ਰੰਗ ਬਣ ਗਿਆ।
ਅੱਛਾ, ਇਹਦਾ ਇੱਕ ਸਿੰਘ ਜਿਹਾ ਤਾਂ ਟੁੱਟਿਆ ਹੋਇਆ ਇਹਦਾ ਇੱਕ।
ਹਾਏ ਹਾਏ, ਆਹ ਪਤਾ ਨਹੀਂ ਕਿਹੜੇ ਕਿਹੜੇ ਦੀ ਸਮੈਲ ਇੰਨੀ ਹਾਰਡ। ਚਲੋ ਹੁਣ ਲਾ ਕੇ ਦੇਖਾਂਗੇ ਪ੍ਰੋਗਰਾਮਾਂ ਤੇ। ਤੂੰ ਮੈਨੂੰ ਦੱਸੀ ਵੀ ਮੇਰੇ ਕਿਹੜਾ ਲੱਗਿਆ।
ਊਤ ਊਤ, ਮੈਂ ਕਹੂੰ ਤੇਰੇ ਊਤ ਲੱਗੇ ਹੋਏ ਆ।
ਆ ਵੀ ਸੋਹਣਾ ਹੈ।
ਢੱਕਣ ਬਦਲਿਆ ਗਿਆ।
ਲਓ ਵੀ, ਸ਼ਾਪਿੰਗ ਹੋ ਗਈ ਡਨ। ਇੱਕ ਆਪਾਂ ਨੇ ਇਹ ਲਿਆ ਲਿੰਟ ਰਿਮੂਵਰ।
ਮੈਨੂੰ ਦੱਸੀ ਜਾਈ ਰੇਟ। ਅੱਛਾ,
ਚਲਾ ਕੇ ਹੁਣ ਰਿਜ਼ਲਟ ਦੱਸਾਂਗੇ ਤੁਹਾਨੂੰ ਕੀ ਆਉਂਦਾ ਇਹਦਾ। ਬਿੱਲ ਬਣ ਰਿਹਾ, ਸ਼ਰਨ ਦੀ ਨਿਗਾਹ ਬਿੱਲ ਤੇ।
ਇੱਥੇ ਤਾਂ ਮੈਂ ਲੜ ਪੈਂਦੀ ਹੁੰਦੀ ਆ, ਇੱਥੇ ਤਾਂ ਮੇਰਾ ਧੱਕਾ ਚੱਲਦਾ, ਮੈਂ ਦੋਹਤੀ ਆ ਇੱਥੇ ਦੀ।
ਕੱਪੜਿਆਂ ਦੀ ਸ਼ਾਪਿੰਗ ਤੋਂ ਬਾਅਦ ਆ ਗਈਆਂ ਸੀ ਜੁੱਤੀਆਂ ਦੀ ਸ਼ਾਪਿੰਗ ਤੇ। ਹੁਣ ਲੈਣੇ ਅਸੀਂ ਬਲਰੀਤ ਲਈ ਸ਼ੂਜ਼।
ਬਲੂ ਕਲਰ ਵੀ ਸੋਹਣਾ ਵੈਸੇ, ਜੀਨ ਨਾਲ ਪਾਉਣਾ ਸੋਹਣਾ ਵੀ। ਵਾਈਟ ਬੂਟ ਵੀ ਮਿਲ ਜੂਗਾ ਵਾਈਟ।
ਹਾਂ, ਲਾਈਟ ਵੇਟ ਹੀ ਚਾਹੀਦੇ ਆ।
ਲਾਈਟ ਵੇਟ ਆ ਕੰਪਨੀ ਚ ਤੁਹਾਨੂੰ ਜਿੱਦਾਂ ਟਰੈਕਰ ਦਾ ਨਹੀਂ ਭਾਈ ਲੈ ਕੇ ਗਏ, ਜਿਹੜਾ ਬਿੱਟੂ ਭਾਈ ਟਰੈਕਰ ਦਾ ਬੂਟ ਲੈ ਕੇ ਆਏ ਸੀ ਨਾ, ਇਹ TRB ਦਾ ਬਣਾਇਆ ਉਹਨਾਂ ਹੀ ਚੀਜ਼ ਹੈ।
ਫੈਸ਼ਨ। ਇਹ ਵੀ ਟਰੈਕਰ ਆ। TRB।
ਇਹ TRB ਦਾ tracker ਇੱਕੋ ਹੀ ਚੀਜ਼ ਹੈ।
TRB ਆ ਵੀ ਸੋਹਣਾ।
ਆ ਸੋਹਣਾ ਜਿਹਾ ਰੰਗ।
ਗਾਹ ਦੇਖੋ 8 ਨੰਬਰ ਬੂਟ।
8 ਨੰਬਰ ਹੀ ਆ ਇਹ। ਤੇ ਹਰੇਕ ਪੈਂਟ ਨਾਲ ਚੱਲ ਜਾਣਾ ਨਾ।
ਕਿੰਨੇ ਦੇ ਇਹ?
ਦੱਸੂ ਰੇਟ।
ਉਹ ਪਿਆ।
ਕੀ ਪ੍ਰਾਈਸ ਹੈ ਇਹਨਾਂ ਦਾ?
ਸਲੀਪਰ ਨਹੀਂ
ਕੀ ਪ੍ਰਾਈਸ ਹੈ ਇਹਦਾ?
ਇਹ ਫਰੰਟ ਤੇ ਲੈਸ ਹੋ ਜੂਗੀ, ਤੁਸੀਂ ਕਾਰ ਕੋਲ ਲਿਖਾਨੀ ਦਾ ਇਹਦਾ ਲਾਈਟ ਵੇਟ। ਸਲੀਪਰ ਬੜਾ ਖਤਮ ਸਲੀਪਰ।
ਲਓ ਜੀ, ਮਾਰਕੀਟ ਤੋਂ ਵਾਪਸ ਆ ਕੇ ਆਪਾਂ ਸਾਂਭੇ ਬਹੁਤ ਸਾਰੇ ਸ਼ਾਪ ਦੇ ਕੰਮ, ਬਹੁਤ ਸਾਰੇ ਕੰਮਕਾਰ ਕਰਾ ਕੇ, ਤੇ ਹੁਣ ਬਾਹਰ ਗੱਡੀ ਲੋਡਿੰਗ ਹੋਣ ਲੱਗੀ ਹੈ। ਲੋਡਿੰਗ ਤਾਂ ਬਾਅਦ ਵਿੱਚ ਹੋਣੀ, ਪੈਕਿੰਗ ਹੋ ਰਹੀ ਆ ਤੇ ਉਹ ਜਾਣੀ ਹੈ ਹਰਿਆਣਾ ਸਾਈਡ। ਚਲੋ ਫਿਰ ਤੁਹਾਨੂੰ ਉਹ ਦਿਖਾਉਂਦੇ ਆ ਕਿ ਕਿੱਦਾਂ ਪੈਕ ਹੁੰਦੀ ਹੁੰਦੀ ਹੈ ਇਹ ਵਾਲੀ ਗੱਡੀ। ਲਓ ਵੀ, ਸਮਾਨ ਇੱਧਰ ਸਾਰਾ ਕੱਢਤਾ ਤੇ ਇਹਦੀ ਪੈਕਿੰਗ ਹੋ ਰਹੀ ਆ। ਕਰੋ ਚੈੱਕ, ਕੁਛ ਇਦਾਂ ਪੈਕ ਹੋ। ਹੁਣ ਆਪਾਂ ਇਹ ਪਾ ਲਿਆ। ਇਹ ਵਨ ਟਾਈਮ ਹੀ ਯੂਜ਼ ਹੁੰਦਾ ਹੁੰਦਾ ਇਹ ਗੱਤਾ ਜਿਹਾ।
हाँ, एक बार यूज हो गया, बस खत्म हो गया।
ਕਿੱਥੇ ਜਾਣੀ? ਹਰਿਆਣੇ ਹੈ, ਹਰਿਆਣੇ ਸਾਈਡ ਜਾਣੀ।
कंपनी थी ज़्यादा मतलब सेलिंग ज़्यादा थी ना।
LCD panel. ਉੱਪਰ ਤੋਂ ਇਹ ਵੀ ਕਰੋਗੇ? Bubble wrap.
ਓਕੇ, ਸ਼ੀਸ਼ੇ ਤੇ ਲਗਾ ਰਹੇ ਨੇ। ਜਾਣਾ ਕਦੋਂ ਸਮਾਨ? ਲੋ ਵੀ, ਗੱਤੇ ਦੀ ਪੈਕਿੰਗ ਤੋਂ ਬਾਅਦ ਉੱਪਰ ਇਦਾਂ ਪੈਕ ਹੋ ਜਾਣਾ ਇਹਨੂੰ। ਨਾ ਕਰੂ ਪੈਕ। ਲਓ ਜੀ, ਕਰਤੀ ਪੈਕ। ਲਓ ਵੀ, ਆਹ ਪੈਕ ਹੋ ਗਿਆ ਸੋਫਾ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਵਧੀਆ ਜੀ ਵਧੀਆ। ਪੇਮੈਂਟ?
ਹਾਂਜੀ।